ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਅਪੁਨੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਵਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਵੇਲੇ ਦੀ ਅੱਜ ਦੀ ਬਖਸ਼ਿਸ਼, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਸਤਿਗੁਰੂ ਜੀ ਕੇ ਪਾਵਨ ਦਰਬਾਰ ਦੇ ਵਿੱਚ ਕੈਲੀਫੋਰਨੀਆ ਤੋਂ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਤਰੁੱਠੇ ਨੇ, ਦਰਸ਼ਨ ਦੀਦਾਰ ਬਖਸ਼ੇ ਨੇ ਤੇ ਜਿਹੜੀ ਅੱਜ ਦੀ ਜੀਵਨ ਜਾਚ ਸਾਡੀ ਝੋਲੀ ਵਿੱਚ ਪਾਈ ਹੈ, ਸੋਰਠ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਤ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪਾਵਨ ਸ਼ਬਦ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ ਰਹਾਉ ਦੀਆਂ ਪੰਕਤੀਆਂ ਦੇ ਵਿੱਚ, ਸਾਚਾ ਸਾਹਿਬ ਸਦ ਮਿਹਰਵਾਨ, ਪਰਮਾਤਮਾ ਦੀ ਦਿਆਲਤਾ ਨੂੰ ਬਿਆਨ ਕੀਤਾ ਹੈ ਸਤਿਗੁਰੂ ਜੀ ਨੇ ਇਸ ਸ਼ਬਦ ਦੇ ਵਿੱਚ। ਸਾਹਿਬ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ ਕਿ ਉਹ ਪਰਿਪੂਰਨ ਪਰਮਾਤਮਾ ਵਾਹਿਗੁਰੂ ਕੈਸਾ ਹੈ, ਕਿਸ ਤਰ੍ਹਾਂ ਦੀ ਉਹ ਕਿਰਪਾ ਕਰ ਰਿਹਾ ਹੈ ਜੀਵਾਂ ਤੇ, ਕਿਵੇਂ ਉਹ ਸਦਾ ਅੰਗ ਸੰਗ ਹੋ ਕੇ ਜੀਵਾਂ ਤੇ ਵਰਤਦਾ ਹੈ। ਸਤਿਗੁਰੂ ਜੀ ਨੇ ਇਸ ਸ਼ਬਦ ਦੇ ਵਿੱਚ ਇਹ ਬਿਆਨ ਕੀਤਾ ਹੈ। ਸਤਿਗੁਰੂ ਜੀ ਕਿਰਪਾ ਦੇ ਘਰ ਵਿੱਚ ਆ ਕੇ ਵਰਤਦੇ ਹਨ। ਮਨੁੱਖ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਐ ਮਨੁੱਖ ਦੇਖ, ਜੋ ਕੁਝ ਦਿੱਤਾ ਹੈ ਵਾਹਿਗੁਰੂ ਨੇ ਦਿੱਤਾ ਹੈ। ਉਹ ਪਰਮਾਤਮਾ ਦੇ ਅੱਗੇ, ਉਸ ਮਿਹਰਬਾਨ ਵਾਹਿਗੁਰੂ ਦੇ ਅੱਗੇ ਨਿਮਰਤਾ ਦੇ ਨਾਲ, ਬੜੇ ਪਿਆਰ ਦੇ ਨਾਲ ਅਰਦਾਸ, ਬੇਨਤੀਆਂ, ਜੋਦੜੀਆਂ ਕਰਿਆ ਕਰ, ਕਿਉਂਕਿ ਉਹੀ ਸੱਚਾ ਵਾਹਿਗੁਰੂ ਹੈ ਜੋ ਸਾਰਿਆਂ ਦੀਆਂ ਜੋਦੜੀਆਂ ਸੁਣਦਾ ਹੈ। ਸਾਚਾ ਸਾਹਿਬ ਸਦ ਮਿਹਰਬਾਨ। ਸਾਚਾ ਦਾ ਅਰਥ ਹੈ ਸਦਾ ਕਾਇਮ ਰਹਿਣ ਵਾਲਾ, ਸਦ ਦਾ ਅਰਥ ਹੈ ਸਦਾ। ਸਾਹਿਬ ਕਹਿੰਦੇ, ਹੇ ਮੇਰੇ ਵੀਰ, ਸਦਾ ਕਾਇਮ ਰਹਿਣ ਵਾਲਾ ਮਾਲਕ ਪ੍ਰਭੂ ਸਦਾ ਹੀ ਦਇਆਵਾਨ ਰਹਿੰਦਾ ਹੈ। ਭਾਵ ਉਹ ਦਿਆਲੂ ਹੈ, ਉਹ ਈਰਖਾ ਨਹੀਂ ਕਰਦਾ ਆਪਣੇ ਭਗਤਾਂ ਨਾਲ। ਉਹ ਇਹ ਵੇਖ ਕੇ ਜਲਦਾ ਵੀ ਨਹੀਂ ਕਿ ਕਿਸੇ ਕੋ ਜ਼ਿਆਦੇ ਨੇ, ਕਿਸੇ ਕੋ ਥੋੜੇ ਨੇ। ਬਸ ਉਹ ਤੇ ਕਿਰਪਾ ਦੇ ਘਰ ਵਿੱਚ ਆ ਕੇ ਦਿਆਲ ਹੋ ਕੇ ਵਰਤਦਾ ਹੈ। ਤੇ ਜਦੋਂ ਉਹ ਰਹਿਮਤਾਂ ਕਰਨ ਲੱਗਦਾ ਹੈ ਨਾ, ਉਦੋਂ ਉਹਦਾ ਇੱਕ ਹੋਰ ਸੁਭਾਅ ਬੜਾ ਪਿਆਰਾ ਹੈ। ਮੇਰੇ ਪਾਤਸ਼ਾਹ ਕਹਿੰਦੇ, ਉਹ ਖਤੇ ਵੀ ਨਹੀਂ ਚਿਤਾਰਦਾ। ਉਹ ਕਹਿੰਦਾ ਹੈ ਅਵਗੁਣਾਂ ਦਾ ਨਿਬੇੜਾ ਕਰਨਾ ਡਿਫਰੈਂਟ ਮੈਟਰ ਹੈ, ਉਹ ਵੱਖਰਾ ਇੱਕ ਵਿਸ਼ਾ ਹੈ ਜਿੱਥੇ ਤੇਰੀ ਇਹ ਗੱਲ ਪੁੱਛੀ ਜਾਏਗੀ ਕਿ ਤੂੰ ਕਿਤਨਾ ਗੁਨਾਹਗਾਰ ਰਿਹਾ ਹੈ, ਕਿਤਨਾ ਪਖੰਡੀ ਰਿਹਾ ਹੈ, ਕਿਤਨਾ ਅਵਗੁਣਿਆਰੀ ਰਿਹਾ ਹੈ, ਇਹ ਬਾਅਦ ਦਾ ਵਿਸ਼ਾ ਹੈ। ਪਰ ਪਹਿਲਾ ਵਿਸ਼ਾ ਹੈ ਕਿ ਤੂੰ ਮੇਰਾ ਪੁੱਤਰ ਹੈ, ਤੂੰ ਲੱਖ ਅਪਰਾਧ ਕਮਾਵੇਂ, ਲੱਖ ਗੁਨਾਹ ਕਰੇ, ਪਰ ਮੇਰਾ ਸੁਭਾਅ ਤੈਨੂੰ ਬਖਸ਼ਣ ਦਾ ਹੈ। ਮੈਂ ਤੇਰੇ ਰਿਜ਼ਕ ਦੇ ਨਾਲ ਕਿਸੇ ਤਰੀਕੇ ਦਾ ਕੋਈ ਸਮਝੌਤਾ ਨਹੀਂ ਕਰਨਾ ਚਾਹੁੰਦਾ। ਤੈਨੂੰ ਪੈਦਾ ਕੀਤਾ ਹੈ, ਤੈਨੂੰ ਰਿਜ਼ਕ ਦੇਣਾ ਹੈ, ਤੇਰੀਆਂ ਜ਼ਰੂਰਤ ਦੀਆਂ ਚੀਜ਼ਾਂ ਪੂਰੀਆਂ ਕਰਨੀਆਂ ਨੇ, ਤੈਨੂੰ ਧਰਤੀ ਦੇ ਉੱਪਰ ਰਹਿਣ ਦਾ ਸਮਾਂ ਜਿਤਨਾ ਦਿੱਤਾ ਹੈ, ਇਹ ਹੁਣ ਤੇਰਾ ਮੌਕਾ ਹੈ ਕਿ ਤੂੰ ਉਸ ਸਮੇਂ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਪਰਮਾਤਮਾ ਦੇ ਨਾਲ ਜੋੜਦਾ ਹੈ, ਕਿਵੇਂ ਉਸ ਸਮੇਂ ਦੇ ਵਿੱਚ ਰਹਿ ਕੇ ਆਪਣੇ ਜੀਵਨ ਦੇ ਵਿੱਚ ਚੰਗੇ ਸੰਸਕਾਰ, ਚੰਗੇ ਖਿਆਲਾਤ, ਚੰਗੇ ਵਿਚਾਰਾਂ ਨੂੰ ਲੈ ਕੇ ਆਉਣਾ ਹੈ। ਕਿਉਂਕਿ ਸਤਿਗੁਰੂ ਕਹਿੰਦੇ ਪ੍ਰਮਾਤਮਾ ਵਾਹਿਗੁਰੂ ਦਾ ਸੁਭਾਅ ਜਿਹੜਾ ਹੈ ਨਾ, ਉਹ ਮਿਹਰਬਾਨਤਾ ਦਾ ਹੈ। ਉਹ ਆਪਣਾ ਦਿਆਲ ਰੂਪ ਕਦੀ ਨਹੀਂ ਬਦਲਦਾ, ਉਹ ਕਿਰਪਾਲੂ ਰੂਪ ਕਦੀ ਵੀ ਨਹੀਂ ਬਦਲਦਾ, ਉਹ ਤੇ ਸਦਾ ਹੀ ਕਿਰਪਾ ਬਣ ਕੇ ਵਰਤਦਾ ਹੈ, ਰਹਿਮਤ ਬਣ ਕੇ ਵਰਤਦਾ ਹੈ। ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਬੰਦ ਦੇ ਅਰਥ ਨੇ ਰੋਕ ਦੇਣਾ, ਬੰਨ ਲਾ ਦੇਣਾ। ਸਤਿਗੁਰੂ ਕਹਿੰਦੇ ਨੇ ਜਦੋਂ ਮੈਂ ਆਪਣੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਜੁੜਿਆ ਤੇ ਜਦੋਂ ਸਦਾ ਅਟਲ ਰਹਿਣ ਵਾਲੇ ਪ੍ਰਮਾਤਮਾ ਦੇ ਗਿਆਨ ਦੀ ਸੋਝੀ ਤੇ ਸਮਝ ਆਉਣ ਲੱਗੀ ਸਤਿਗੁਰੂ ਦੇ ਰਾਹੀਂ, ਗੁਰੂ ਸ਼ਬਦ ਰਾਹੀਂ, ਜਿਹੜਾ ਪਹਿਲਾਂ ਮੇਰੇ ਅੰਦਰ ਵਿਕਾਰਾਂ ਦਾ ਸਮੁੰਦਰ ਦੌੜਦਾ ਹੁੰਦਾ ਸੀ ਨਾ, ਕਹਿੰਦੇ ਹੁਣ ਪੂਰੇ ਗੁਰੂ ਨੇ ਪਤਾ ਕੀ ਕੀਤੀ ਹੈ, ਕੀ ਰਹਿਮਤ ਕੀਤੀ ਹੈ, ਉਹਨੇ ਬੰਨ ਲਾ ਦਿੱਤਾ ਹੈ। ਹੁਣ ਇਹ ਵਿਕਾਰਾਂ ਦਾ ਸਮੁੰਦਰ ਨਹੀਂ ਮੇਰੇ ਅੰਦਰ ਦੌੜਦਾ। ਜਿਨ੍ਹਾਂ ਨੇ ਮੇਰੇ ਅੰਦਰ ਤਰਥਲੀ ਮਚਾਈ ਸੀ, ਮੇਰੇ ਸਾਰੇ ਸਰੀਰ ਦੇ ਅੰਦਰ ਮੇਰਾ ਬੈਲੈਂਸ ਖਰਾਬ ਕੀਤਾ ਹੋਇਆ ਸੀ, ਹਰ ਵਕਤ ਮੈਂ ਵਿਕਾਰਾਂ ਦੇ ਵਿੱਚ ਤੜਫਦਾ ਸੀ, ਕਦੀ ਕਾਮ ਦੇ ਵਿੱਚ, ਕਦੀ ਪਰਦਾਰਾ ਦੇ ਰੂਪ ਦੇ ਵਿੱਚ, ਕਦੀ ਪਰਾਈ ਨਿੰਦਾ ਦੇ ਵਿੱਚ, ਕਦੀ ਪਰਾਏ ਧਨ ਦੇ ਵਿੱਚ। ਹੁਣ ਇਹ ਸਾਰੀਆਂ ਚੀਜ਼ਾਂ ਖਤਮ ਹੋ ਗਈਆਂ ਨੇ, ਕਿਉਂਕਿ ਮੇਰੇ ਪੂਰੇ ਵਾਹਿਗੁਰੂ ਨੇ ਹੁਣ ਰੁਕਾਵਟ ਪੈਦਾ ਕਰਤੀ ਹੈ, ਬੰਨ ਲਾ ਦਿੱਤਾ ਹੈ। ਹੁਣ ਇਹ ਵਿਕਾਰ ਹੜ੍ਹ ਵਾਂਗੂ ਮੇਰੇ ਅੰਦਰ ਨਹੀਂ ਵੜਦੇ, ਮੇਰੇ ਅੰਦਰ ਤਰਥਲੀ ਨਹੀਂ ਮਚਾਉਂਦੇ, ਮੇਰੇ ਅੰਦਰ ਬੁਰਾ ਵਿਵਹਾਰ ਨਹੀਂ ਆਉਣ। ਹੁਣ ਕਿਸੇ ਤਰੀਕੇ ਦੀ ਕੋਈ ਬੁਰਿਆਈ ਮੇਰੇ ਅੰਦਰ ਨਹੀਂ ਰਹੀ, ਕਿਉਂਕਿ ਪ੍ਰਭੂ ਨੇ ਕਿਰਪਾ ਕਰਕੇ ਮੇਰੀ ਬਾਂਹ ਫੜ ਲਈ ਹੈ। ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਕੁਕਰਮਾਂ ਵੱਲ ਪਰਤ ਰਹੇ ਬੰਦਿਆਂ ਨੂੰ ਉਹ ਗੁਰੂ ਮਿਲਾਉਂਦਾ ਹੈ। ਜਿਸ ਨੂੰ ਪੂਰਾ ਗੁਰੂ ਮਿਲ ਗਿਆ, ਸ਼ਬਦ ਗੁਰੂ ਮਿਲ ਗਿਆ, ਉਸ ਦੇ ਵਿਕਾਰਾਂ ਦੇ ਰਸਤੇ ਵਿੱਚ ਮੇਰੇ ਪੂਰੇ ਸਤਿਗੁਰ ਨੇ ਬੰਨ ਮਾਰ ਦਿੱਤਾ ਹੈ। ਤੇ ਇਸ ਤਰ੍ਹਾਂ ਮਾਨੋ ਉਸ ਦੇ ਅੰਦਰ ਸਾਰੇ ਆਤਮਿਕ ਆਨੰਦ ਪੈਦਾ ਹੋ ਗਏ ਹਨ। ਉਹ ਸਦਾ ਖੁਸ਼ੀ ਤੇ ਖੇੜੇ ਦੇ ਵਿੱਚ ਰਹਿਣ ਲੱਗ ਪਿਆ ਹੈ, ਕਿਉਂਕਿ ਹਰ ਚੀਜ਼ ਪਰਮਾਤਮਾ ਤੇ ਭਰੋਸਾ ਬੱਝ ਗਿਆ ਹੈ। ਹੁਣ ਵਿਸ਼ਵਾਸ ਵਾਹਿਗੁਰੂ ਤੇ ਹੈ। ਹੋਰ ਕਿਸੇ ਵੀ ਸੰਸਾਰ ਦੇ ਹੁਣ ਜਿਤਨੇ ਭਰੋਸੇ ਸਨ, ਆਸ਼ਾਵਾਂ ਸਨ, ਬੰਧਨ ਸਨ, ਉਹਨਾਂ ਤੋਂ ਮੁਕਤ ਹੋ ਗਿਆ ਹੈ, ਕਿਉਂਕਿ ਹੁਣ ਜੀਵਨ ਪ੍ਰਮਾਤਮਾ ਦੇ ਚਰਨਾਂ 'ਚ ਹੈ। ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨ ਗਣੀਆ ਕਾਈ। ਹੇ ਪ੍ਰਭੂ ਜੀ, ਸੱਚ ਜਾਣੀ ਤੂੰ, ਹਮਰੀ ਅਸਾਂ ਜੀਵਾਂ ਦੀ, ਗਣਤ ਗਣਤ ਦਾ ਅਰਥ ਹੈ ਕੀਤੇ ਕਰਮਾਂ ਦਾ ਹਿਸਾਬ, ਨਾ ਗਣੀਆਂ ਨਹੀਂ ਗਿਣਿਆ ਜਾ ਸਕਦਾ, ਕਾਈ ਗਣਤ ਕੋਈ ਵੀ ਲੇਖਾ। ਬਿਰਦ ਦਾ ਅਰਥ ਹੈ ਸੁਭਾਅ, ਪਛਾਣ ਦਾ ਅਰਥ ਹੈ ਚੇਤੇ ਰੱਖਦਾ ਹੈ। ਸਾਹਿਬ ਕਹਿੰਦੇ ਹੇ ਭਾਈ, ਉਹ ਵਾਹਿਗੁਰੂ ਪ੍ਰਭੂ ਪਰਮਾਤਮਾ ਪਤਾ ਕਿਤਨਾ ਪਿਆਰਾ ਹੈ। ਉਹ ਸਾਡੇ ਜੀਵਾਂ ਦੇ ਕੀਤੇ ਹੋਏ ਮੰਦੇ ਕਰਮਾਂ ਦਾ ਕਦੀ ਵੀ ਖਿਆਲ ਨਹੀਂ ਰੱਖਦਾ।
ਉਹ ਆਪਣੇ ਸੁਭਾਅ ਨੂੰ ਕਦੀ ਨਹੀਂ ਬਦਲਦਾ, ਉਹ ਸਦਾ ਪਿਆਰ ਵਾਲੇ ਸੁਭਾਅ ਨੂੰ ਚੇਤੇ ਰੱਖਦਾ ਹੈ। ਇਸੇ ਕਰਕੇ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਪਿਆਰ ਦੇ ਵਿਸ਼ਾ ਰੱਖਿਆ, ਬਾਰ-ਬਾਰ ਕਿਹਾ ਹੈ ਕਿ ਤੂੰ ਫਿਕਰ ਨਾ ਕਰ, ਉਹ ਦਾਤਾ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਕ ਤੁਮਰੇ ਤਾਰੇ। ਮੈਂ ਕਈ ਵਾਰੀ ਹੈਰਾਨ ਹੋ ਜਾਂਦਾ, ਪਰਮਾਤਮਾ ਨਾ ਨਾ ਜੇ ਜਗਤ ਵਿੱਚ ਹੁੰਦਾ ਤੇ ਸੱਚ ਜਾਣਿਓ ਦੁਨੀਆਦਾਰ ਮਨੁੱਖ ਤੇ ਕਿਸੇ ਨੂੰ ਰੋਟੀ ਵੀ ਨਾ ਖਾਣ ਦਿੰਦਾ। ਅੱਜ ਤੇ ਪ੍ਰਮਾਤਮਾ ਹੀ ਹੈ ਜੋ ਜੀਵ ਦੀ ਬਾਂਹ ਫੜਦਾ ਹੈ, ਜੋ ਉਹਨੂੰ ਇੱਕ ਮੁਕਾਮ ਬਖਸ਼ਦਾ ਹੈ, ਜੋ ਉਹਨੂੰ ਰਸਤੇ ਤੇ ਲੈ ਕੇ ਆਉਂਦਾ ਹੈ ਤੇ ਮਾਰਗਦਰਸ਼ਨ ਕਰਕੇ ਉਹਨੂੰ ਸਿੱਧੇ ਰਾਹ ਤੇ ਪਾ ਦਿੰਦਾ ਹੈ। ਨਹੀਂ ਤੇ ਮਨੁੱਖ ਤੇ ਐਸੇ ਨੇ, ਹਰ ਵਕਤ ਮਨੁੱਖ ਦੇ ਪਿੱਠ ਤੇ ਛੁਰਾ ਮਾਰਨ ਨੂੰ ਬੈਠੇ ਨੇ, ਹਰ ਵਕਤ ਬੁਰਿਆਈ ਕਰ ਰਹੇ ਨੇ। ਮੈਂ ਹਜ਼ਾਰਾਂ ਦੇ ਖਤੇ ਚਿਤਾਰਦਾ ਹਾਂ, ਪਰ ਮੇਰਾ ਪ੍ਰਭੂ ਮੇਰੇ ਖਤੇ ਨਹੀਂ ਚਿਤਾਰਦਾ। ਬੜਾ ਪਿਆਰਾ ਹੈ, ਉਹ ਸਦਾ ਹੀ ਦਿਆਲੂ ਬਣ ਕੇ ਵਰਤਦਾ ਹੈ, ਕਿਰਪਾਲੂ ਬਣ ਕੇ ਵਰਤਦਾ ਹੈ। ਇਸੇ ਕਰਕੇ ਸਾਹਿਬ ਕਹਿੰਦੇ, ਹਮਰੀ ਗਣਤ ਨਾ ਗਣੀਆਂ ਕਾਈ। ਉਹ ਸਾਡੇ ਖਤਿਆਂ ਨੂੰ ਹਿਸਾਬ ਕਿਤਾਬ ਵਿੱਚ ਨਹੀਂ ਰੱਖਦਾ, ਉਹ ਸਾਡੇ ਖਤਿਆਂ ਦਾ ਹਿਸਾਬ ਨਹੀਂ ਕਰਦਾ। ਆਪਣਾ ਬਿਰਦ ਪਛਾਣ, ਉਹ ਸਾਡੇ ਪਾਪਾਂ ਦਾ ਹਿਸਾਬ ਕਰਨ ਦੀ ਬਜਾਏ ਉਹ ਸਾਡੇ ਪਿਆਰ ਦੇ ਸੁਭਾਅ ਨੂੰ ਪਹਿਚਾਣਦਾ ਹੈ, ਉਹ ਸਦਾ ਪਿਆਰ ਵਰਤਾਉਂਦਾ ਹੈ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਉਹ ਸਦਾ ਹੀ ਆਪਣੀ ਬਖਸ਼ਿਸ਼ਾਂ ਤੇ ਰਹਿਮਤਾਂ ਤੇ ਕਿਰਪਾ ਦੀ ਰਹਿਮਤ ਦਾ ਹੱਥ ਵਰਤਾਉਂਦਾ ਹੈ ਤੇ ਸਦਾ ਜੀਵਾਂ ਦੇ ਸਿਰ ਉੱਪਰ ਮਿਹਰਮਤ ਭਰਿਆ ਹੱਥ ਰੱਖਦਾ ਹੈ। ਭਾਵ ਹਰ ਇੱਕ ਬੁਰਿਆਈ ਤੋਂ ਬਚਾ ਕੇ ਰੱਖਦਾ ਹੈ, ਹਰ ਇੱਕ ਮਾੜੇ ਕਰਮ ਤੋਂ ਬਚਾ ਕੇ ਰੱਖਦਾ ਹੈ। ਤੇ ਐਸਾ ਭਗਤ ਫਿਰ ਸਦਾ ਆਪਣੇ ਪ੍ਰਭੂ ਦੇ ਗਿਆਨ ਦੇ ਵਿੱਚ ਟਿਕ ਕੇ ਉਹਦੀ ਸਮਝ ਵਿਚਾਰ ਨੂੰ ਜੀਵਨ ਵਿੱਚ ਵਸਾ ਕੇ ਤੇ ਸਦਾ ਆਨੰਦ ਮਾਣਦਾ ਹੈ, ਸਦਾ ਖੇੜੇ ਵਿੱਚ ਰਹਿੰਦਾ ਹੈ। ਉਹਦੇ ਜੀਵਨ ਦੇ ਵਿੱਚੋਂ ਬੁਰਿਆਈਆਂ ਦੂਰ ਹੋ ਜਾਂਦੀਆਂ ਹਨ। ਸਾਚਾ ਸਾਹਿਬ ਸਦ ਮਿਹਰਬਾਨ, ਐਸਾ ਹੈ ਉਹ ਸੱਚਾ ਸਾਹਿਬ ਜੋ ਸਦਾ ਮਿਹਰਬਾਨ ਹੈ, ਸਦਾ ਕਿਰਪਾਲੂ ਹੈ ਤੇ ਸਦਾ ਰਹਿਮਤਾਂ ਕਰਦਾ ਹੈ। ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਮੇਰੇ ਪੂਰੇ ਸਤਿਗੁਰ ਨੇ ਹੁਣ ਰਸਤੇ 'ਚ ਰੁਕਾਵਟ ਪੈਦਾ ਕਰਤੀ ਹੈ। ਹੁਣ ਵਿਕਾਰ ਗੰਦਗੀ ਦੇ ਭਰੇ ਹੋਏ ਖਿਆਲ ਮੇਰੇ ਜੀਵਨ ਵਿੱਚ ਨਹੀਂ ਆਉਂਦੇ। ਹੋਈ ਸਰਬ ਕਲਿਆਣ, ਪੂਰੇ ਸਤਿਗੁਰ ਨੇ ਹੁਣ ਮੇਰੇ ਹਿਰਦੇ ਨੂੰ ਹਰਮੰਦਰ ਬਣਾ ਦਿੱਤਾ ਹੈ। ਇੱਥੇ ਸੱਚ, ਨਿਰਮਲ ਪਵਿੱਤਰਤਾ ਵਸਣ ਲੱਗ ਪਈ ਹੈ। ਹੁਣ ਖਿਆਲ ਵੀ ਨਿਰਮਲ ਨੇ, ਸੁਭਾਅ ਵੀ ਨਿਰਮਲ ਹੈ। ਰਹਾਉ।
ਜੀਉ ਪਾਏ ਪਿੰਡ ਜਿਨ ਸਾਜਿਆ। ਜਿਹੜਾ ਮਨ ਪਹਿਲਾਂ ਮਾਇਆ ਵਿੱਚ ਦੌੜਦਾ ਸੀ, ਹੁਣ ਇਹ ਸਮਝ ਪੈ ਗਈ ਹੈ ਜਿਸ ਪਰਿਪੂਰਨ ਪ੍ਰਮਾਤਮਾ ਨੇ ਸਰੀਰ ਦਿੱਤਾ ਹੈ, ਇਹਦੇ ਵਿੱਚ ਸਵਾਸ ਪਾ ਕੇ ਮੇਰੇ ਇਸ ਸਰੀਰ ਨੂੰ ਸਾਜਿਆ ਹੈ। ਦਿੱਤਾ ਪੈਨਣ ਖਾਣ ਤੇ ਤਨ ਢੱਕਣ ਲਈ ਕੱਪੜਾ ਤੇ ਖਾਣ ਲਈ ਭੋਜਨ ਦਾ ਪ੍ਰਬੰਧ ਜਿਸ ਵਾਹਿਗੁਰੂ ਨੇ ਮੇਰੇ ਜਨਮ ਲੈਣ ਤੋਂ ਪਹਿਲਾਂ ਕੀਤਾ ਹੈ। ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੁਰਬਾਨ। ਐਸਾ ਮੇਰਾ ਸੱਚਾ ਵਾਹਿਗੁਰੂ ਸਦਾ ਆਪਣੇ ਭਗਤ ਦੀ ਲਾਜ ਰੱਖਦਾ ਹੈ, ਪੈਜ ਰੱਖਦਾ ਹੈ, ਕਿਉਂਕਿ ਉਹ ਮਿਹਰਬਾਨ ਪ੍ਰਭੂ ਦਾਤਾ ਸਦਾ ਬਖਸ਼ਿਸ਼ਾਂ ਵਰਤਾਉਣ ਵਾਲਾ ਹੈ। ਤੇ ਨਾਨਕ ਜੀ ਆਖਦੇ ਹਨ, ਐਸੇ ਸੋਹਣੇ ਪ੍ਰਮਾਤਮਾ ਤੋਂ ਜੋ ਸਦਾ ਮੇਰੀ ਪੈਜ ਰੱਖਦਾ ਹੈ, ਮੇਰੀ ਪੱਤ ਰੱਖਦਾ ਹੈ, ਮੈਂ ਉਹ ਤੋਂ ਕੁਰਬਾਨ ਜਾਨਾ ਹਾਂ, ਸਦਕੇ ਜਾਨਾ ਹਾਂ, ਬਲਿਹਾਰ ਜਾਨਾ ਹਾਂ। ਐਸੇ ਸੱਚੇ ਪ੍ਰਮਾਤਮਾ ਤੋਂ ਜੋ ਸੱਚਾ ਹੈ, ਦਾਤਾ ਹੈ, ਪ੍ਰਤਿਪਾਲਕ ਹੈ, ਰਹਿਮਤਾਂ ਕਰਨ ਵਾਲਾ ਹੈ। ਕਿਤਨੇ ਨਾਂ ਗਿਣੀਏ, ਜਿਤਨੇ ਵੀ ਨਾਂ ਗਿਣਾਂਗੇ ਉਹ ਨਾਂ ਥੋੜ੍ਹੇ ਨੇ, ਪਰ ਮੇਰੇ ਵਾਹਿਗੁਰੂ ਦੇ ਗੁਣ ਬਹੁਤ ਨੇ। ਐਸਾ ਉਹਦਾ ਪਿਆਰਾ ਸੁਭਾਅ ਹੈ। ਜੇ ਉਸ ਪਿਆਰੇ ਸੁਭਾਅ ਨੂੰ ਮੰਨਣਾ ਹੈ ਤੇ ਸਾਨੂੰ ਉਹਦੇ ਚਰਨਾਂ 'ਚ ਜੁੜਨਾ ਪਵੇਗਾ, ਉਹਦੇ ਵਰਗਾ ਬਣਨਾ ਪਵੇਗਾ। ਸੋ ਅੱਜ ਦੇ ਇਹ ਪਾਵਨ ਹੁਕਮਨਾਮਾ ਸਾਹਿਬ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਉੱਨੀ ਤੋਂ ਲੈ ਕੇ ਛੇ ਸੌ ਵੀਹ ਤੱਕ ਸੁਭਾਏਮਾਨ ਹਨ, ਸਤਿਗੁਰ ਨੇ ਬੜੇ ਪਿਆਰ ਦੇ ਨਾਲ ਪੰਚਮ ਪਾਤਸ਼ਾਹ ਜੀ ਨੇ ਪ੍ਰਭੂ ਦੇ ਚਰਨਾਂ ਵਿੱਚ ਜੋੜਨ ਦਾ ਸਾਨੂੰ ਯਤਨ ਕੀਤਾ ਹੈ। ਗੁਰੂ ਦੇ ਚਰਨਾਂ 'ਚ ਜੁੜੀਏ, ਗੁਰਬਾਣੀ ਦੀ ਵਿਚਾਰ ਕਰੀਏ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।